ਤੇ ਲਓ ਜੀ, ਇੱਧਰ ਵਲੌਗ ਦੀ ਸ਼ੁਰੂਆਤ ਤੁਹਾਨੂੰ ਪਤਾ ਜਿਵੇਂ ਕਿ ਮੈਂ ਲੇਟ ਕਰਦੀ ਹਾਂ, ਕਈ ਵਾਰੀ ਬਹੁਤ ਲੇਟ ਹੋ ਗਏ ਕੰਮ ਕਰਦੇ ਕਰਦੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਵੀ ਕਰਦੇ ਹਾਂ। ਠੀਕ ਹੈ ਜੀ, ਇੱਧਰ ਆਪਾਂ ਕਰਨ ਲੱਗੇ ਸੀ, ਆਟਾ ਗੁੰਨਣ ਲੱਗੇ ਸੀ। ਤੇ ਗਾਇਜ਼, ਅੱਜ ਮੈਂ ਬਣਾ ਕੇ ਦਿਖਾਉਂਗੀ ਤੁਹਾਨੂੰ ਇੱਕ ਬਿਲਕੁਲ ਨਿਊ ਰੈਸਿਪੀ। ਬਹੁਤ ਘੱਟ ਭੈਣਾਂ ਨੇ ਬਣਾਈ ਹੋਣੀ, ਮੈਂ ਨਹੀਂ ਕਹਿੰਦੀ ਕਿ ਬਣਾਉਂਦੀਆਂ, ਬਹੁਤ ਸਾਰੀਆਂ ਨੇ ਬਣਾਈ ਵੀ ਹੋਣੀ ਹੈ। ਜੇਕਰ ਤੁਸੀਂ ਨਹੀਂ ਬਣਾਈ ਤੇ ਉਹ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ, ਬਹੁਤ ਟੇਸਟੀ ਹੈ। ਜੇਕਰ ਤੁਹਾਡੇ ਬੱਚੇ ਵੀ ਖਾਂਦੇ ਆ ਨਾ ਤੇ ਖੁਸ਼ ਹੋ ਕੇ ਖਾਂਦੇ, ਤੇ ਉਹਨਾਂ ਲਈ ਦੇਖਿਓ ਰਸ ਬਿਲਕੁਲ ਇੱਕ ਨਵੀਂ ਰੈਸਿਪੀ ਆਉਣ ਵਾਲੀ ਹੈ, ਠੀਕ ਹੈ ਜੀ। ਮੈਂ ਕਿਹਾ ਚਲੋ ਪਹਿਲਾਂ ਆਟਾ ਗੁੰਨ ਲਾਂ, ਫਿਰ ਇਹਦੇ ਨਾਲ ਜਿਵੇਂ ਪਰੌਂਠੀ ਦੇ ਨਾਲ ਖਾਓ, ਕੁਝ ਖਾਓ। ਬਿਲਕੁਲ ਨਵੀਂ ਰੈਸਿਪੀ ਤੁਹਾਨੂੰ ਮੈਂ ਦਿਖਾਉਂਦੀ ਆ। ਮੈਂ ਉਹਦੇ ਲਈ ਜੋ ਜੋ ਚੀਜ਼ਾਂ ਪਾਉਂਦੀ ਹੁੰਦੀ ਉਹਦੇ ਵਿੱਚ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਲਓ ਜੀ, ਅੱਜ ਚਿਮਨੀ ਦੀ ਤੇ ਲਾਈਟ ਜਗਾਉਂਦੀ ਹਾਂ, ਹਮੇਸ਼ਾ ਮੈਂ ਚਿਮਨੀ ਵੀ ਚਲਾਉਂਦੀ ਹਾਂ। ਇਹਦੇ 'ਚ ਨਾ ਅਸੀਂ ਲਾਈਟਾਂ ਲਗਾਈਆਂ ਹੋਈਆਂ ਤੇ ਬਹੁਤ ਦਿਨ ਹੋ ਗਏ ਮੈਂ ਲਗਾ ਜਗਾਈਆਂ ਹੀ ਨਹੀਂ। ਹਾਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਹਨਾ, ਬਹੁਤ ਸੋਹਣੀਆਂ ਲੱਗਦੀਆਂ ਨਾ। ਜੇ ਲਾਈਟਾਂ ਲਗਾ ਦੋ ਨਾ, ਫਿਰ ਚਿਮਨੀ ਦੀ ਆਸ ਵਿੱਚ ਨਹੀਂ ਲੱਗਦਾ ਹੈਗਾ ਸਾਡਾ, ਇਸ ਕਰਕੇ ਨਹੀਂ ਲਗਾਉਂਦੀ ਹੈਗੀ ਮੈਨੂੰ।
ਥੋੜਾ ਜਿਹਾ ਬਾਹਰ ਕਰਕੇ ਲਗਾਓ ਨਾ।
ਬੇਟੇ, ਡਰਨ ਵਾਲਾ, ਖਤਰੇ ਵਾਲਾ ਕੰਮ ਹੋ ਜਾਂਦਾ। ਉਹ ਚਰੜ ਚਰੜ ਕਰਦਾ ਨਾ, ਫਿਰ ਇਹ ਤਾਰਾਂ ਸੜਨ ਦਾ ਡਰ ਹੁੰਦਾ। ਆਪ ਬਿਜਲੀ ਨਾਲ ਕਦੀ ਵੀ ਰਿਸਕ ਨਹੀਂ ਲੈਣਾ ਚਾਹੀਦਾ। ਤੇ ਆਹ ਲੋ ਜੀ, ਮੈਂ ਇੱਧਰ ਬਣਾਉਣ ਲੱਗੀ ਸੀ, ਤੁਹਾਡੇ ਲਈ ਇੱਕ ਨਿਊ ਰੈਸਿਪੀ ਲੈ ਕੇ ਆਈ ਹਾਂ, ਬਹੁਤ ਵਧੀਆ ਤੇ ਬਹੁਤ ਟੇਸਟੀ। ਅਕਸਰ ਤੁਸੀਂ ਦੇਖਿਆ ਹੀ ਕਿ ਧਨੀਆ ਦੀ ਚਟਨੀ ਤਾਂ ਆਪਾਂ ਬਣਾਉਂਦੇ ਰਹਿੰਦੇ ਆ, ਹਨਾ ਜੀ, ਤੇ ਬਹੁਤ ਵਧੀਆ ਚੀਜ਼ ਹੈ। ਤੇ ਆਹ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਨਾ ਪਹਿਲਾਂ ਉਹ ਭਿਗੋ ਲਈ ਸੀਗੀ ਇਮਲੀ। ਆਹ ਦੇਖੋ, ਤੁਸੀਂ ਵੀ ਇਮਲੀ ਭਿਗੋ ਲੈਣੀ ਹੈ। ਇਮਲੀ ਦੀ ਇੱਕ ਬਿਲਕੁਲ ਨਿਊ ਰੈਸਿਪੀ ਹੈ, ਠੀਕ ਹੈ। ਇਮਲੀ ਪਾ ਕੇ ਬਣਾਉਂਗੀ, ਸਬਜ਼ੀ ਲਾ ਲਓ, ਚਟਨੀ ਲਾ ਲਓ, ਜੋ ਤੁਹਾਡਾ ਮਨ ਕਰਦਾ ਹੈ ਤੁਸੀਂ ਉਹਨੂੰ ਨਾਮ ਦੇ ਸਕਦੇ ਹੋ, ਪਰ ਬਹੁਤ ਵਧੀਆ ਚੀਜ਼ ਹੈ। ਇਹਨੂੰ ਆਪਾਂ ਪਹਿਲਾਂ ਨਾ ਚੰਗੀ ਤਰ੍ਹਾਂ ਚਟਨੀ ਘੋਲ ਕੇ ਇਹਨੂੰ ਆਪਾਂ ਪਾਣੀ ਨੂੰ ਨਾ ਛਾਣ ਲੈਣਾ। ਵਿੱਚ ਨਾ ਬਿਲਕੁਲ ਹਲਕਾ ਜਿਹਾ ਤੇਲ ਪਾਣਾ, ਜ਼ਿਆਦਾ ਤੇਲ ਨਹੀਂ ਪਾਣਾ ਹੈਗਾ, ਠੀਕ ਹੈ। ਤੇਲ ਪਾਣਾ, ਤੇਲ ਦੇ ਵਿੱਚ ਆਪਾਂ ਜੋ ਜੋ ਮਤਲਬ ਗਰਮ ਕਰਨਾ ਉਹ ਤੁਹਾਨੂੰ ਦਿਖਾਉਂਦੀ ਆ ਮੈਂ, ਠੀਕ ਹੈ। ਤੇਲ ਸਾਡਾ ਚੰਗੀ ਤਰ੍ਹਾਂ ਥੋੜਾ ਗਰਮ ਹੋ ਜੇ, ਥੋੜਾ ਜਿਹਾ ਹੀ ਤੇਲ ਪਾਣਾ, ਠੀਕ ਹੈ। ਇੱਧਰ ਆਪਾਂ ਇਮਲੀ ਜਿਹੜੀ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ, ਇਹਦਾ ਪਾਣੀ ਕੱਢ ਲੈਣਾ, ਠੀਕ ਹੈ ਜੀ। ਬਾਕੀ ਇਹਦਾ ਬਰੂਦਾ ਜਿਹਾ ਆਪਾਂ ਸਿੱਟ ਦੇਣਾ ਤਾਂ ਕਿ ਖੱਟਾਪਨ ਜਿਹਾ ਹੋ ਜੇ ਸਾਡੀ। ਆਹ ਦੇਖੋ ਜੀ, ਇਹਨੂੰ ਇਦਾਂ ਕਰਕੇ ਆਹ ਲੈ ਲਈਆਂ ਮੈਂ ਚਾਰ ਮਿਰਚਾਂ। ਬਾਕੀ ਜੋ ਜੋ ਮੈਂ ਪਾਉਂਦੀ ਹਾਂ ਸਮਾਨ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਤੇ ਲਓ ਜੀ, ਇਹਦੇ ਲਈ ਆਪਾਂ ਦੇਖੋ ਜੀ ਕੀ ਕੀ ਚੀਜ਼ਾਂ ਲਈਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਕਰਾਂਗੇ। ਸਭ ਤੋਂ ਪਹਿਲਾਂ ਆਪਣਾ ਤੇਲ ਸਾੜ ਲੈਣਾ, ਠੀਕ ਹੈ ਜੀ। ਇਹ ਮੈਂ ਮਟੀਰੀਅਲ ਸਾਰਾ ਲੈ ਲਿਆ, ਮੈਂ ਜਿਵੇਂ ਪਾਉਂਦੀ ਜਾਵਾਂਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਇਮਲੀ ਦਾ ਆਪਾਂ ਰਾਸਾ ਕਰ ਲਿਆ, ਇੱਧਰ ਲੈ ਲਿਆ ਜੀ ਆਪਾਂ ਸਾ ਧਨੀਆ, ਠੀਕ ਹੈ ਜੀ। ਹਰਾ ਧਨੀਆ ਬਿਲਕੁਲ ਫਰੈਸ਼, ਤਾਜ਼ਾ ਤਾਜ਼ਾ ਤੁਸੀਂ ਧਨੀਆ ਲੈਣਾ, ਠੀਕ ਹੈ। ਇਹਦੀ ਆਪਾਂ ਕੱਟ ਹੁਣ ਕਟਿੰਗ ਕਰ ਲਾਂਗੇ, ਠੀਕ ਹੈ। ਬਹੁਤ ਵਧੀਆ ਇੱਕ ਰੈਸਿਪੀ ਬਣਾ ਕੇ ਦਿਖਾਵਾਂਗੀ ਤੁਹਾਨੂੰ। ਹੁਣ ਆਪਾਂ ਜਿਵੇਂ ਤੇਲ ਸਾੜ ਲਿਆ ਨਾ, ਠੀਕ ਹੈ, ਇਹਦੇ ਵਿੱਚ ਆਪਾਂ ਪਾ ਲੈਣੀ ਹੈ ਜੀ ਸਭ ਤੋਂ ਪਹਿਲਾਂ ਲਾਲ ਮਿਰਚਾਂ ਪਾ ਲਓ ਤੁਸੀਂ, ਠੀਕ ਹੈ ਜੀ, ਇਹਨਾਂ ਨੂੰ ਆਪਾਂ ਕਰ ਲੈਣਾ ਇੱਕਦਮ ਕਾਲੀਆਂ। ਜੇ ਤੁਹਾਡਾ ਮਨ ਹੈ ਤਾਂ ਤੁਸੀਂ ਇਹਨੂੰ ਅਵੋਇਡ ਕਰ ਸਕਦੇ ਹੋ, ਨਹੀਂ ਪਾਣੀਆਂ ਤੇ ਨਾ ਪਾਓ, ਠੀਕ ਹੈ, ਇਹ ਆਪਣੀ ਮਰਜ਼ੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਇਹਦੇ ਵਿੱਚ ਹਿੰਗ। ਹਿੰਗ ਦੇ ਨਾਲ ਬਹੁਤ ਅੱਛਾ ਫਲੇਵਰ ਵੀ ਆਉਂਦਾ, ਨਾਲੇ ਵਾਇਵਾਦੀ ਵੀ ਦੂਰ ਹੁੰਦੀ ਹੈ। ਠੀਕ ਹੈ ਜੀ, ਤੇ ਇਹ ਚੀਜ਼ ਜਿਹੜੀ ਬਣਾ ਰਹੀ ਹਾਂ ਨਾ ਮੈਂ, ਇਹ weight lose ਲਈ ਵੀ ਬਹੁਤ ਵਧੀਆ ਚੀਜ਼ ਹੈ। ਤੁਸੀਂ ਇਹ ਚੀਜ਼ ਟਰਾਈ ਜ਼ਰੂਰ ਕਰਿਓ ਮੇਰੇ ਕਹਿਣ ਤੇ। ਔਰ ਜਿਸ ਤਰ੍ਹਾਂ ਮੈਂ ਸੇਮ ਕਰ ਬਣਾ ਰਹੀ ਹਾਂ ਨਾ, ਸੇਮ ਤੁਸੀਂ ਇਸੇ ਤਰ੍ਹਾਂ ਹੀ ਇਹ ਰੈਸਿਪੀ ਬਣਾਉਂਦੇ ਜਾਣਾ। ਬਿਲਕੁਲ ਵੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਬਹੁਤ ਅੱਛੀ ਚੀਜ਼ ਹੈ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ। ਠੀਕ ਹੈ ਜੀ, ਇਹਦੇ ਵਿੱਚ ਹੁਣ ਪਾ ਦੇਣਾ ਆਪਾਂ ਜੀਰਾ ਤੇ ਰਾਈ। ਜੇਕਰ ਤੁਸੀਂ ਪਾਣਾ ਚਾਹੁੰਦੇ ਹੋ ਰਾਈ ਪਾਓ, ਨਹੀਂ ਤੇ ਵੈਸੇ ਲੋੜ ਨਹੀਂ ਹੈਗੀ। ਠੀਕ ਹੈ ਜੀ, ਹੁਣ ਆਪਾਂ ਰਾਈ ਇਹਨੂੰ ਭੁੰਨ ਕੇ ਹੁਣ ਆਪਾਂ ਪਾ ਦੇਣੀ ਹੈ ਕੁਝ ਥੁਰੀਆਂ ਲਸਣ ਦੀਆਂ। ਲਸਣ ਦੀਆਂ ਥੁਰੀਆਂ ਪਾਓ, ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਏਗਾ। ਠੀਕ ਹੈ, ਥੋੜਾ ਜਿਹਾ ਆਪਾਂ ਕਰ ਲੈਂਦੇ ਇਹਨੂੰ ਰੋਸਟ, ਇਹਨੂੰ ਰੋਸਟ ਕਰਦੇ ਜਾਵਾਂਗੇ। ਤਦ ਤੱਕ ਆਪਾਂ ਧਨੀਆ ਧਨੀਆ ਜਿਹੜਾ ਕੱਟ ਕੇ ਰੱਖ ਲੈਂਦੇ ਹਾਂ। ਤੇ ਲੋ ਜੀ, ਇਹਨੂੰ ਆਪਾਂ ਬਰੀਕ ਬਰੀਕ ਬਿਲਕੁਲ ਕੱਟ ਲੈਣ, ਜ਼ਿਆਦਾ ਵੀ ਬਰੀਕ ਨਾ ਹੋਵੇ, ਕੋਈ ਡਰ ਨਹੀਂ ਹੈਗਾ, ਚਾਹੇ ਤੁਸੀਂ ਥੋੜਾ ਮੋਟਾ ਮੋਟਾ ਵੀ ਰੱਖ ਸਕਦੇ ਹੋ। ਠੀਕ ਹੈ ਜੀ, ਇਹਨੂੰ ਆਪਾਂ ਕੱਟ ਲਿਆ। ਹੁਣ ਆਪਾਂ ਆਹ ਦੇਖੋ ਜੀ, ਆਪਣੇ ਲਸਣ ਵਗੈਰਾ ਸਾਰਾ ਕੁਝ ਐਨ ਵਧੀਆ ਤਰੀਕੇ ਨਾਲ ਰੋਸਟ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕੁਝ ਪਾਉਂਦੇ ਆ ਮੈਂ ਤੁਹਾਨੂੰ ਦਿਖਾਉਂਦੀ ਆ। ਠੀਕ ਹੈ ਜੀ, ਇਹਦੇ ਵਿੱਚ ਪਾਉਂਦੇ ਹਾਂ ਆਪਾਂ ਪੀਸਿਆ ਹੋਇਆ ਧਨੀਆ। ਠੀਕ ਹੈ, ਇਹ ਪੀਸਿਆ ਹੋਇਆ, ਜੇਕਰ ਤੁਸੀਂ ਚਾਹੋ ਨਾ ਸਾਬਤ ਦਰਫੜਾ ਜਿਹਾ ਕਰਕੇ ਉਹ ਵੀ ਪਾ ਸਕਦੇ ਹੋ, ਟੇਸਟ ਅਨੁਸਾਰ ਤੁਸੀਂ ਪਾ ਦੇਣਾ। ਇਹਦੇ ਵਿੱਚ ਆਪਣੇ ਨਮਕ ਜਿੰਨਾ ਤੁਸੀਂ ਟੇਸਟ ਰੱਖਣਾ। ਠੀਕ ਹੈ ਜੀ, ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਥੋੜੀਆਂ ਜਿਹੀਆਂ ਲਾਲ ਮਿਰਚਾਂ ਪਾ ਸਕਦੇ ਹੋ, ਗਰਮ ਮਸਾਲਾ। ਇਹਦੇ 'ਚ ਆਪਾਂ ਹਲਦੀ ਬਿਲਕੁਲ ਨਹੀਂ ਪਾਣੀ ਹੈਗੀ, ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਤੁਸੀਂ। ਠੀਕ ਹੈ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਸਾਰਿਆਂ ਨੂੰ ਰਲਾ ਲੈਣਾ। ਫਿਰ ਇਹਦੇ ਵਿੱਚ ਪਾ ਦੇਣੀ ਹੈ ਜੀ ਆਪਾਂ ਕਾਲੀ ਮਿਰਚ। ਕਾਲੀ ਮਿਰਚ ਵੀ ਬਹੁਤ ਜ਼ਰੂਰੀ ਹੈ। ਹਲਕਾ ਜਿਹਾ ਇਹਦੇ ਵਿੱਚ ਕਾਲਾ ਨਮਕ ਜ਼ਰੂਰ ਪਾ ਸਕਦੇ ਹੋ ਤੁਸੀਂ। ਠੀਕ ਹੈ, ਕਾਲੇ ਨਮਕ ਦੇ ਨਾਲ ਨਾ ਹੋਰ ਜ਼ਿਆਦਾ ਵਧੀਆ ਜਿਹਾ ਟੇਸਟ ਆ ਜਾਏਗਾ। ਜੇਕਰ ਤੁਸੀਂ ਚਾਹੋ ਤੇ ਜਵੈਣ ਪਾ ਸਕਦੇ ਹੋ, ਮੈਂ ਜਵੈਣ ਖਾਂਦੀ ਨਹੀਂ ਤੇ ਨਾ ਮੈਂ ਪਾਉਂਦੀ ਹੁੰਦੀ। ਹੁਣ ਇਹਦੇ ਵਿੱਚ ਪਾ ਦੇਣਾ ਜੀ ਆਪਾਂ ਜਿਹੜਾ ਇਮਲੀ ਵਾਲਾ ਪਾਣੀ ਹੈ ਨਾ, ਇਹਨੂੰ ਪਾ ਦੇਣਾ। ਠੀਕ ਹੈ ਜੀ, ਔਰ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈਗਾ ਕਿ ਤੁਸੀਂ ਇਹ ਜਿਹੜਾ ਬਣਾ ਮੈਂ ਬਣਾ ਰਹੀ ਹਾਂ ਨਾ, ਨਾ ਤਾਂ ਲੋਹੇ ਦੀ ਕੜਾਈ 'ਚ ਬਣਾਉਣੇ ਆ ਤੇ ਨਾ ਹੀ ਐਲੂਮੀਨੀਅਮ ਦੀ 'ਚ ਬਣਾਉਣਾ। ਠੀਕ ਹੈ, ਸਿਲਵਰ ਦੀ ਕੜਾਈ 'ਚ ਵੀ ਨਹੀਂ ਬਣਾਉਣਾ। ਠੀਕ ਹੈ ਜੀ, ਇਹਨੂੰ ਆ ਗਿਆ ਰੇਜਾ। ਹੁਣ ਆਪਾਂ ਆਹ ਦੇਖੋ, ਆਹ ਦੇਖੋ ਜੀ ਆਪਣਾ ਕਟਿਆ ਹੋਇਆ ਧਨੀਆ ਜਿਹੜਾ ਨਾ, ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਦਾਂਗੇ। ਤੁਸੀਂ ਇਹਨੂੰ ਸਬਜ਼ੀ ਵੀ ਕਹਿ ਸਕਦੇ ਹੋ, ਚਟਨੀ ਵੀ ਕਹਿ ਸਕਦੇ ਹੋ, ਜੋ ਤੁਹਾਡਾ ਮਨ ਹੈ, ਅਚਾਰ ਵੀ ਕਹਿ ਸਕਦੇ ਹੋ, ਜੋ ਤੁਹਾਡੇ ਮਤਲਬ ਅੱਛਾ ਲੱਗੇ। ਇਹਨੂੰ ਕਦੋਂ ਤੱਕ ਵੀ ਤੁਸੀਂ ਸਟੋਕ ਕਰਕੇ ਰੱਖ ਸਕਦੇ ਹੋ, ਚਾਹੇ ਤੁਸੀਂ ਫਰਿੱਜ 'ਚ ਰੱਖ ਲਓ, ਚਾਹੇ ਤੁਸੀਂ ਬਾਹਰ, ਤੇ ਤੁਹਾਡਾ ਕਦੇ ਵੀ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦੇਣਾ ਔਰ ਇਹਨੂੰ ਆਪਾਂ ਹੁਣ ਇਹਨੂੰ ਥੋੜੀ ਦੇਰ ਲਈ ਢੱਕ ਦਾਂਗੇ।
ਤੇ ਲਓ ਜੀ, ਆਹ ਦੇਖੋ, ਜਿੱਦਾਂ ਜਿੱਦਾਂ ਹੀ ਇਹਦਾ ਇਮਲੀ ਦਾ ਪਾਣੀ ਸੁੱਕਦਾ ਜਾਏਗਾ, ਤੁਸੀਂ ਹੋਰ ਕੁਝ ਨਹੀਂ ਪਾਣਾ ਇਹਦੇ ਵਿੱਚ, ਠੀਕ ਹੈ ਜੀ। ਜੇਕਰ ਚਾਹੋ ਤੁਸੀਂ ਹਰੀਆਂ ਮਿਰਚਾਂ ਇਹਦੇ ਵਿੱਚ ਲੰਬੀਆਂ ਲੰਬੀਆਂ ਛੋਟੀਆਂ ਕੱਟ ਕੇ ਪਾ ਸਕਦੇ ਹੋ। ਆਹ ਦੇਖੋ ਜੀ, ਹੁਣ ਇਹਨੂੰ ਆਪਾਂ ਥੋੜੀ ਦੇਰ ਲਈ ਢੱਕ ਦਾਂਗੇ। ਦੇਖੋ, ਪੰਜ ਮਿੰਟ ਲਈ ਆਪਾਂ ਇਹਨੂੰ ਢੱਕ ਦਿੰਦੇ ਹਾਂ, ਠੀਕ ਹੈ ਜੀ। ਤਦ ਤੱਕ ਆਪਾਂ ਆਪਣਾ ਸਾਰਾ ਖਲਾਰਾ ਵਗੈਰਾ ਸਾਂਭ ਲੈਂਦੇ ਹਾਂ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਚਟਣੀ। ਇੱਧਰ ਬਣਾਉਣ ਲੱਗੀ ਸੀ ਮੈਂ ਰੋਟੀ, ਤੇ ਰੋਟੀ ਦੇ ਨਾਲ ਚਟਣੀ ਖਾਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਗਾਇਜ਼। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆ ਦੇਖੋ। ਔਰ ਇੱਕ ਚੀਜ਼ ਦਾ ਇਹਦਾ ਖਾਸ ਧਿਆਨ ਰੱਖਣਾ ਕਿ ਜਦੋਂ ਇਹਦਾ ਬਿਲਕੁਲ ਪਾਣੀ ਸੁੱਕ ਜੇ ਤਾਂ ਇਹਨੂੰ ਤੁਸੀਂ ਗੈਸ ਨੂੰ ਬੰਦ ਕਰਨਾ, ਠੀਕ ਹੈ ਜੀ। ਆ ਦੇਖੋ, ਸਾਡਾ ਪਾਣੀ ਬਿਲਕੁਲ ਸੁੱਕ ਗਿਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇਹਨੂੰ ਰੋਟੀ ਦੇ ਨਾਲ ਜਿੱਦਾਂ ਮਰਜ਼ੀ ਤੁਹਾਡਾ ਮਨ ਕਰੇ ਨਾ ਤੁਸੀਂ ਖਾ ਸਕਦੇ ਹੋ। ਮੈਂ ਤੁਹਾਨੂੰ ਦਿਖਾਨੀ ਆ। ਅਰੇ ਇਹਨੂੰ ਕੰਚ ਦੇ ਜਾਰ ਦੇ ਵਿੱਚ ਤੁਸੀਂ ਪਾ ਕੇ ਰੱਖਿਓ, ਠੀਕ ਹੈ ਜੀ। ਕਿਸੇ ਪਲਾਸਟਿਕ ਦੇ ਜਾਰ 'ਚ ਨਹੀਂ ਰੱਖਣਾ, ਕਿਸੇ 'ਚ ਨਹੀਂ ਰੱਖਣਾ ਹੈਗਾ, ਤੇ ਇਹਨੂੰ ਕੰਚ ਦੇ ਜਾਰ 'ਚ ਤੁਸੀਂ ਪਾ ਕੇ ਰੱਖ ਸਕਦੇ ਹੋ। ਆਹ ਦੇਖੋ, ਇੱਕਦਮ ਪਰਫੈਕਟ ਬਣੀ ਹੈ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਨਾਲੇ ਤੁਹਾਨੂੰ ਪਤਾ ਧਨੀਏ ਦੀ ਚਟਣੀ ਇੰਨੀ ਵਧੀਆ ਹੁੰਦੀ ਹੈ ਨਾ ਕਿ ਦੇਖੋ, ਦੇਖਣ 'ਚ ਵੀ ਟੇਸਟੀ, ਤੇ ਇਹ ਵਾਲੀ ਮਿਰਚ ਤਾਂ ਮੈਨੂੰ ਵੈਸੇ ਹੀ ਬਹੁਤ ਪਸੰਦ ਹੈ। ਤੁਸੀਂ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ, ਕਿ ਕਿੱਦਾਂ ਦੀ ਲੱਗੀ ਹੈ ਚਟਣੀ। ਇਹ ਰੈਸਿਪੀ ਬਿਲਕੁਲ ਨਿਊ ਸੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਹ ਦੇਖੋ ਜੀ, ਇਹਨੂੰ ਢੱਕ ਕੇ ਇੱਦਾਂ ਰੱਖ ਸਕਦੇ ਹੋ, ਜਿੱਦਾਂ ਮਰਜ਼ੀ ਚਾਵਲਾਂ ਦੇ ਨਾਲ ਖਾਓ, ਫੁਲਕੇ ਦੇ ਨਾਲ ਖਾਓ, ਪਰੌਂਠੀ ਦੇ ਨਾਲ ਖਾ ਨਾਲ ਖਾਓ, ਜਿੱਦਾਂ ਤੁਹਾਡਾ ਮਨ ਕਰਦਾ ਉਸੇ ਉਸੇ ਤਰ੍ਹਾਂ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਮੈਨੂੰ ਆਦਤ ਹੈ, ਮੈਨੂੰ ਸ਼ੌਂਕ ਹੈ। ਆਹ ਦੇਖੋ, ਇਹ ਮੈਂ ਮੂਲੀ ਦੀ ਚਟਣੀ ਬਣਾਈ ਸੀਗੀ। ਇਹ ਮੈਂ ਮੂਲੀ ਤੇ ਧਨੀਆ ਪਾ ਕੇ, ਹਰੀਆਂ ਮਿਰਚਾਂ ਪਾ ਕੇ ਚਟਨੀ ਬਣਾਈ ਹੈ। ਦੂਜੀ ਖਾਲੀ ਧਨੀਏ ਦੀ ਬਣਾ ਲਈ ਹੈ। ਸਾਡੇ ਘਰ ਦੇ ਜਿੱਦਾਂ ਵੀ ਪਸੰਦ ਕਰਦੇ ਆ, ਮੈਂ ਉਸੇ ਤਰ੍ਹਾਂ ਚਟਨੀ ਬਣਾ ਲਈ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ। ਬਾਕੀ ਮਿਲਦੀ ਹਾਂ ਜੀ ਹੋਰ ਕੰਮਾਂ ਦੇ ਨਾਲ, ਠੀਕ ਹੈ ਜੀ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਮੈਨੂੰ ਕਮੈਂਟਾਂ 'ਚ ਦੱਸਿਆ ਕਰੋ। ਬਾਕੀ ਬਹੁਤ ਸਾਰਾ ਪਿਆਰ। ਅੰਬਾਲੇ ਵਾਲੀ ਸਿਸਟਰ ਜਸਬੀਰ ਕੌਰ ਜੀ, ਬਹੁਤ ਸਾਰਾ ਸ਼ੁਕਰੀਆ, ਤੁਸੀਂ ਡੇਲੀ ਕਮੈਂਟ ਕਰਦੇ ਹੋ। ਇੱਕ ਮੈਨੂੰ ਭੈਣ ਅਟਾਰੀ ਤੋਂ ਫੋਨ ਆਇਆ, ਸੌਰੀ, ਮੈਂ ਕਮੈਂਟ ਆਇਆ ਸੀਗਾ ਅੰਮ੍ਰਿਤਸਰ ਤੋਂ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ ਮੈਨੂੰ ਬਹੁਤ ਖੁਸ਼ੀ ਹੋਈ, ਠੀਕ ਹੈ ਜੀ। ਐਦਾਂ ਹੀ ਆਪਣਾ ਪਿਆਰ ਤੇ ਲਓ ਜੀ, ਇੱਧਰ ਕੰਮ ਨਿਬੜ ਗਿਆ ਸੀ ਸਾਡਾ, ਪਰ ਰਸੋਈ ਸਾਰੀ ਸਾਫ਼ ਸੁਥਰੀ ਕਰ ਲਈ ਹੈ, ਠੀਕ ਹੈ ਜੀ। ਬਾਕੀ ਮੈਂ ਕਿਹਾ ਚਲੋ ਦਿਖਾਨੀ ਆ ਤੁਹਾਨੂੰ ਗਾਇਸ, ਤੁਹਾਨੂੰ ਮੈਂ ਦੱਸਦੀ ਆ। ਇੱਕ ਮੈਂ ਲੈ ਕੇ ਆਈ ਸੀ, ਵੈਸੇ ਚੁਟਕੀਆਂ ਸਾਡੇ ਪਾਉਂਦੇ ਨਹੀਂ, ਤੇ ਇੱਥੇ ਪਿੰਡ ਦੇ ਵਿੱਚ ਨਾ ਬਹੁਤ ਸ਼ੌਂਕ ਨਾਲ ਸਾਡੇ ਇਤਰਾਜ਼ ਕਰਦੀਆਂ ਜੇਕਰ ਅਸੀਂ ਚੁਟਕੀ ਵਗੈਰਾ ਪਾਏ ਲਈਆਂ, ਕੁਝ ਚੂੜੀਆਂ ਨਾ ਨਾ ਪਾਈਏ। ਤੇ ਸਾਡਾ ਰਾਜਪੂਤਾਂ ਦਾ ਪਿੰਡ ਹੈ ਤੇ ਆਪਾਂ ਲੈ ਕੇ ਆਏ ਹਾਂ। ਅੱਜ ਤੁਹਾਨੂੰ ਦਿਖਾਨੀ ਆ ਮੈਂ ਚੁਟਕੀਆਂ। ਮੇਰੀਆਂ ਚੁਟਕੀ ਗਵਾ ਚੁੱਕੀ ਸੀ। ਅਸੀਂ ਖੇਤਾਂ 'ਚ ਗਏ ਸੀ ਇੱਕ ਦਿਨ ਸਾਗ ਤੋੜਨ ਤੇ ਮਿੱਟੀ ਦੇ ਵਿੱਚ ਹੀ ਮੇਰੀ ਚੁਟਕੀ ਰਹਿ ਗਈ ਸੀ, ਠੀਕ ਹੈ ਜੀ। ਹੁਣ ਮੈਂ ਲੈ ਕੇ ਆਈ ਹਾਂ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਬਹੁਤ ਸੋਹਣੀਆਂ ਚਾਂਦੀ ਦੀਆਂ ਚੁਟਕੀਆਂ ਜਿਨ੍ਹਾਂ ਨੂੰ ਪੈਰਾਂ ਦੇ ਵਿੱਚ ਪਾਉਂਦੇ ਆ। ਬਹੁਤ ਸਾਰੀਆਂ ਭੈਣਾਂ ਤਾਂ ਪਾਉਂਦੀਆਂ ਨੇ, ਠੀਕ ਹੈ ਜੀ, ਮੈਨੂੰ ਜ਼ਰੂਰ ਦੱਸਿਓ ਕੌਣ ਕੌਣ ਪਸੰਦ ਕਰਦਾ ਹੈ, ਕੌਣ ਕੌਣ ਪਾਉਂਦਾ ਹੈ ਪਾਇਲ ਚੁਟਕੀ। ਪਾਇਲ ਮੈਨੂੰ ਤਾਂ ਨਹੀਂ ਪਸੰਦ ਹੈਗੀ ਕਿ ਛਮ ਛਮ ਕਰਦੀ ਹੈ, ਉਹ ਤਾਂ ਨਹੀਂ ਵਧੀਆ ਲੱਗਦੀ ਹੈਗੀ। ਤੇ ਚੁਟਕੀਆਂ ਮੈਂ ਸ਼ੌਂਕ ਨਾਲ ਪਾਉਂਦੀ ਆ। ਇੱਕ ਮੈਂ ਰਿੰਗ ਲੈ ਕੇ ਆਈ ਆ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ। ਠੀਕ ਹੈ ਜੀ, ਤਦ ਤੱਕ ਤੁਸੀਂ ਬਨੇ ਰਹੋ। ਇੱਧਰ ਮੈਂ ਰਸੋਈ ਸਾਫ਼ ਕਰਕੇ ਵਿਹਲੇ ਹੋ ਕੇ ਮੈਂ ਤੁਹਾਨੂੰ ਦਿਖਾਨੀ ਆ ਜੀ। ਤੇ ਲਓ ਜੀ, ਆਹ ਦਿਖਾਨੀ ਆ ਮੈਂ ਤੁਹਾਨੂੰ ਪਾਇਲਾਂ, ਨਾ ਸੌਰੀ, ਚੁਟਕੀਆਂ ਤੇ ਰਿੰਗ ਦਿਖਾਨੀ ਆ। ਕਿਹੜੀ ਕਿਹੜੀ ਵਧੀਆ ਲੱਗੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਆਹ ਦੇਖੋ ਜੀ, ਮੈਂ ਰਿੰਗ ਮੰਗਵਾਈ ਏ, ਮੈਨੂੰ ਵਧੀਆ ਲੱਗੀ ਹੈ ਰਿੰਗ, ਪ੍ਰੀਤ ਕੋਲੋਂ ਮੰਗਵਾਈ ਵੈਸੇ ਮੈਂ, ਤੇ ਬਹੁਤ ਅੱਛੀ ਲੱਗ ਰਹੀ ਸੀ। ਮੈਂ ਕਿਹਾ ਚਲੋ ਇਹ ਪਾਵਾਂਗੀ। ਕਹਿੰਦੇ ਹੁੰਦੇ ਨੇ ਕਿ ਸੰਡੇ ਨੂੰ ਪਾਣੀ ਚਾਹੀਦੀਆਂ ਨੇ, ਸੰਡੇ ਨੂੰ ਪਾਣੀਆਂ ਚਾਹੀਦੀਆਂ ਰਿੰਗ, ਚਾਂਦੀ ਸੋਨਾ ਜੋ ਵੀ ਹੁੰਦਾ, ਸੌਰੀ। ਤੇ ਲਓ ਜੀ, ਆਹ ਦਿਖਾਨੀ ਆ ਮੈਂ ਤੁਹਾਨੂੰ, ਲੈ ਕੇ ਆਈ ਹਾਂ ਜੀ ਆਪਣੇ ਪੈਰਾਂ ਲਈ ਚੁਟਕੀਆਂ। ਮੈਨੂੰ ਚੁਟਕੀਆਂ ਦਾ ਵੈਸੇ ਵੀ ਬਹੁਤ ਸ਼ੌਂਕ ਹੈ। ਇੱਥੇ ਸਾਡੇ ਬਹੁਤ ਇਤਰਾਜ਼ ਵੀ ਕਰਦੀਆਂ ਜੇਕਰ ਅਸੀਂ ਪਾਉਂਦੇ ਨਹੀਂ ਨਾ। ਤੇ ਆਹ ਦੇਖੋ ਜੀ, ਆਹ ਦੇਖੋ, ਸੋਹਣੀਆਂ ਲੱਗ ਰਹੀਆਂ ਨਾ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਲਓ ਜੀ, ਦਿਖਾ ਦਵਾਂ ਤੁਹਾਨੂੰ, ਆਹ ਦੇਖੋ, ਆਹ ਦੇਖੋ, ਦਿਖ ਰਹੀ ਹੈ। ਤੇ ਲਓ ਜੀ, ਬਾਕੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਜੋ ਵੀਡੀਓ ਹੋਈ ਅੱਜ ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸ਼ੇਅਰ ਕਰਤੀ। ਬਾਕੀ ਡੇਲੀ ਦੇ ਵਲੋਗ ਜੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਓ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਬੈਲ ਆਈਕਨ ਦਾ ਬਟਨ ਦਿੱਤਾ ਹੈ, ਜ਼ਰੂਰ ਦਬਾ ਲਿਓ, ਤਾਂ ਕਿ ਜਿਹੜਾ ਮੇਰਾ ਪਹਿਲਾ ਨੋਟੀਫਿਕੇਸ਼ਨ ਆਉਂਦਾ ਨਾ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇਗਾ, ਠੀਕ ਹੈ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।